Ludhiana ਵਾਸੀਆਂ ਨਾਲ ਜੁੜੀ ਵੱਡੀ ਖਬਰ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡੀ ਸੁਗਾਤ ਹੈ ਜੋ ludhiana ਵਾਸੀਆਂ ਨੂੰ ਦਿੱਤੀ ਗਈ ਹੈ। ਵੱਡੀ ਸਹੂਲਤ ਹੈ, ਖਾਸ ਸਹੂਲਤ ਹੈ ਜੋ ਦਿੱਤੀ ਜਾ ਰਹੀ ਹੈ। 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਮਿਲਣ ਨੂੰ ਲੈ ਕੇ ਮਹਾਨਗਰ ਦੇ ਲੋਕਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ, ਜਿਸ ਤਹਿਤ ਇਸ ਪ੍ਰੋਜੈਕਟ ਨੂੰ ਫਾਈਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੋਂ ਹਰੀ ਝੰਡੀ ਮਿਲ ਗਈ ਹੈ। ਇਸ ਤੋਂ ਬਾਅਦ ਲੋਕਲ ਬਾਡੀਜ਼ ਵਿਭਾਗ ਦੇ ਅਫਸਰ ਪ੍ਰੋਜੈਕਟ ਦਾ ਵਰਕ ਆਰਡਰ ਜਾਰੀ ਕਰਨ ਦੀ ਕਵਾਇਦ 'ਚ ਜੁਟ ਗਏ ਨੇ ਤੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਭਾਵੇਂ ਕਿ ਸੰਬੰਧਿਤ ਅਫਸਰ ਇਸ ਸਬੰਧ ਵਿੱਚ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਪਰ ਦੱਬੀ ਜ਼ੁਬਾਨ ਵਿੱਚ ਸਰਕਾਰ ਦੇ ਲੈਵਲ ਤੇ ਫੈਸਲਾ ਇਸੇ ਹਫ਼ਤੇ ਦੇ ਅੰਦਰ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਪ੍ਰੋਜੈਕਟ ਦੇ ਲਈ ਗਰਾਊਂਡ ਵਾਟਰ ਡਾਊਨ ਜਾਣ ਦੀ ਸਮੱਸਿਆ ਨਾਲ ਨਜਿੱਠਣ ਦਾ ਟਾਰਗੇਟ ਰੱਖਿਆ ਗਿਆ ਹੈ। ਇਸ ਦੇ ਲਈ ਨਹਿਰੀ ਪਾਣੀ ਨੂੰ ਪੀਣ ਵਾਲੇ ਪਾਣੀ ਦਾ ਵਿਕਲਪ ਬਣਾਇਆ ਜਾਵੇਗਾ। ਇਸ ਉਦੇਸ਼ ਨੂੰ ਪੂਰਾ ਕਰਨ ਲਈ ਸਿੰਧਵਾ ਨਹਿਰ ਦੇ ਪਾਣੀ ਨੂੰ ਚੁਣਿਆ ਗਿਆ ਹੈ, ਜਿੱਥੇ ਕਿ 166 ਕਿਲੋਮੀਟਰ ਲਾਈਨ ਵਿਛਾ ਕੇ ਪਾਣੀ ਨੂੰ ਲਗਭਗ 150 ਟੈਂਕੀਆਂ ਦੇ ਜ਼ਰੀਏ ਸ਼ਹਿਰ 'ਚ ਸਪਲਾਈ ਕੀਤਾ ਜਾਏਗਾ। ਇਸ ਨਾਲ ਮਹਾਨਗਰ 'ਚ ਲੱਗੇ 1000 ਤੋਂ ਜ਼ਿਆਦਾ ਜੋ ਟਿਊਬਵੈੱਲ ਹੈ ਉਹ ਚਲਾਉਣ ਤੇ ਖਰਚ ਹੋਣ ਵਾਲੀ ਬਿਜਲੀ ਦੀ ਬਚਤ ਹੋਏਗੀ। ਮਹਾਨਗਰ ਦੇ ਲੋਕਾਂ ਨੂੰ 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਦੇਣ ਦਾ ਜੋ ਸੁਪਨਾ ਹੈ ਉਹ 10 ਸਾਲ ਪਹਿਲਾਂ ਦਿਖਾਇਆ ਗਿਆ ਸੀ, ਪਰ ਇਸ ਪ੍ਰੋਜੈਕਟ ਦੇ ਡੀਪੀਆਰ ਬਣਾਉਣ 'ਚ ਕਾਫੀ ਸਮਾਂ ਲੱਗ ਗਿਆ ਤੇ ਫਿਰ ਫੰਡ ਦੀ ਕਮੀ ਦੇ ਮੱਦੇਨਜ਼ਰ ਫਾਈਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਗਿਆ ਸੀ। ludhiana ਵਾਸੀਆਂ ਨਾਲ ਜੁੜੀ ਵੱਡੀ ਖਬਰ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡੀ ਸੁਗਾਤ ਹੈ ਜੋ ludhiana ਵਾਸੀਆਂ ਨੂੰ ਦਿੱਤੀ ਗਈ ਹੈ। ਵੱਡੀ ਸਹੂਲਤ ਹੈ, ਖਾਸ ਸਹੂਲਤ ਹੈ ਜੋ ਦਿੱਤੀ ਜਾ ਰਹੀ ਹੈ। 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਮਿਲਣ ਨੂੰ ਲੈ ਕੇ ਮਹਾਨਗਰ ਦੇ ਲੋਕਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ, ਜਿਸ ਤਹਿਤ ਇਸ ਪ੍ਰੋਜੈਕਟ ਨੂੰ ਫਾਈਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੋਂ ਹਰੀ ਝੰਡੀ ਮਿਲ ਗਈ ਹੈ। ਇਸ ਤੋਂ ਬਾਅਦ ਲੋਕਲ ਬਾਡੀਜ਼ ਵਿਭਾਗ ਦੇ ਅਫਸਰ ਪ੍ਰੋਜੈਕਟ ਦਾ ਵਰਕ ਆਰਡਰ ਜਾਰੀ ਕਰਨ ਦੀ ਕਵਾਇਦ 'ਚ ਜੁਟ ਗਏ ਨੇ ਤੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਭਾਵੇਂ ਕਿ ਸੰਬੰਧਿਤ ਅਫਸਰ ਇਸ ਸਬੰਧ ਵਿੱਚ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਪਰ ਦੱਬੀ ਜ਼ੁਬਾਨ ਵਿੱਚ ਸਰਕਾਰ ਦੇ ਲੈਵਲ ਤੇ ਫੈਸਲਾ ਇਸੇ ਹਫ਼ਤੇ ਦੇ ਅੰਦਰ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਪ੍ਰੋਜੈਕਟ ਦੇ ਲਈ ਗਰਾਊਂਡ ਵਾਟਰ ਡਾਊਨ ਜਾਣ ਦੀ ਸਮੱਸਿਆ ਨਾਲ ਨਜਿੱਠਣ ਦਾ ਟਾਰਗੇਟ ਰੱਖਿਆ ਗਿਆ ਹੈ। ਇਸ ਦੇ ਲਈ ਨਹਿਰੀ ਪਾਣੀ ਨੂੰ ਪੀਣ ਵਾਲੇ ਪਾਣੀ ਦਾ ਵਿਕਲਪ ਬਣਾਇਆ ਜਾਵੇਗਾ। ਇਸ ਉਦੇਸ਼ ਨੂੰ ਪੂਰਾ ਕਰਨ ਲਈ ਸਿੰਧਵਾ ਨਹਿਰ ਦੇ ਪਾਣੀ ਨੂੰ ਚੁਣਿਆ ਗਿਆ ਹੈ, ਜਿੱਥੇ ਕਿ 166 ਕਿਲੋਮੀਟਰ ਲਾਈਨ ਵਿਛਾ ਕੇ ਪਾਣੀ ਨੂੰ ਲਗਭਗ 150 ਟੈਂਕੀਆਂ ਦੇ ਜ਼ਰੀਏ ਸ਼ਹਿਰ 'ਚ ਸਪਲਾਈ ਕੀਤਾ ਜਾਏਗਾ। ਇਸ ਨਾਲ ਮਹਾਨਗਰ 'ਚ ਲੱਗੇ 1000 ਤੋਂ ਜ਼ਿਆਦਾ ਜੋ ਟਿਊਬਵੈੱਲ ਹੈ ਉਹ ਚਲਾਉਣ ਤੇ ਖਰਚ ਹੋਣ ਵਾਲੀ ਬਿਜਲੀ ਦੀ ਬਚਤ ਹੋਏਗੀ। ਮਹਾਨਗਰ ਦੇ ਲੋਕਾਂ ਨੂੰ 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਦੇਣ ਦਾ ਜੋ ਸੁਪਨਾ ਹੈ ਉਹ 10 ਸਾਲ ਪਹਿਲਾਂ ਦਿਖਾਇਆ ਗਿਆ ਸੀ, ਪਰ ਇਸ ਪ੍ਰੋਜੈਕਟ ਦੇ ਡੀਪੀਆਰ ਬਣਾਉਣ 'ਚ ਕਾਫੀ ਸਮਾਂ ਲੱਗ ਗਿਆ ਤੇ ਫਿਰ ਫੰਡ ਦੀ ਕਮੀ ਦੇ ਮੱਦੇਨਜ਼ਰ ਫਾਈਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਗਿਆ ਸੀ। ludhiana ਵਾਸੀਆਂ ਨਾਲ ਜੁੜੀ ਵੱਡੀ ਖਬਰ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਵੱਡੀ ਸੁਗਾਤ ਹੈ ਜੋ ludhiana ਵਾਸੀਆਂ ਨੂੰ ਦਿੱਤੀ ਗਈ ਹੈ। ਵੱਡੀ ਸਹੂਲਤ ਹੈ, ਖਾਸ ਸਹੂਲਤ ਹੈ ਜੋ ਦਿੱਤੀ ਜਾ ਰਹੀ ਹੈ। 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਮਿਲਣ ਨੂੰ ਲੈ ਕੇ ਮਹਾਨਗਰ ਦੇ ਲੋਕਾਂ ਦਾ ਇੰਤਜ਼ਾਰ ਖਤਮ ਹੋਣ ਜਾ ਰਿਹਾ ਹੈ, ਜਿਸ ਤਹਿਤ ਇਸ ਪ੍ਰੋਜੈਕਟ ਨੂੰ ਫਾਈਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੋਂ ਹਰੀ ਝੰਡੀ ਮਿਲ ਗਈ ਹੈ। ਇਸ ਤੋਂ ਬਾਅਦ ਲੋਕਲ ਬਾਡੀਜ਼ ਵਿਭਾਗ ਦੇ ਅਫਸਰ ਪ੍ਰੋਜੈਕਟ ਦਾ ਵਰਕ ਆਰਡਰ ਜਾਰੀ ਕਰਨ ਦੀ ਕਵਾਇਦ 'ਚ ਜੁਟ ਗਏ ਨੇ ਤੇ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ। ਭਾਵੇਂ ਕਿ ਸੰਬੰਧਿਤ ਅਫਸਰ ਇਸ ਸਬੰਧ ਵਿੱਚ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ, ਪਰ ਦੱਬੀ ਜ਼ੁਬਾਨ ਵਿੱਚ ਸਰਕਾਰ ਦੇ ਲੈਵਲ ਤੇ ਫੈਸਲਾ ਇਸੇ ਹਫ਼ਤੇ ਦੇ ਅੰਦਰ ਹੋਣ ਦੀ ਗੱਲ ਕਹੀ ਜਾ ਰਹੀ ਹੈ। ਇਸ ਪ੍ਰੋਜੈਕਟ ਦੇ ਲਈ ਗਰਾਊਂਡ ਵਾਟਰ ਡਾਊਨ ਜਾਣ ਦੀ ਸਮੱਸਿਆ ਨਾਲ ਨਜਿੱਠਣ ਦਾ ਟਾਰਗੇਟ ਰੱਖਿਆ ਗਿਆ ਹੈ। ਇਸ ਦੇ ਲਈ ਨਹਿਰੀ ਪਾਣੀ ਨੂੰ ਪੀਣ ਵਾਲੇ ਪਾਣੀ ਦਾ ਵਿਕਲਪ ਬਣਾਇਆ ਜਾਵੇਗਾ। ਇਸ ਉਦੇਸ਼ ਨੂੰ ਪੂਰਾ ਕਰਨ ਲਈ ਸਿੱਧਵਾਂ ਨਹਿਰ ਦੇ ਪਾਣੀ ਨੂੰ ਚੁਣਿਆ ਗਿਆ ਹੈ, ਜਿੱਥੇ ਕਿ 166 ਕਿਲੋਮੀਟਰ ਲਾਈਨ ਵਿਛਾ ਕੇ ਪਾਣੀ ਨੂੰ ਲਗਭਗ 150 ਟੈਂਕੀਆਂ ਦੇ ਜ਼ਰੀਏ ਸ਼ਹਿਰ 'ਚ ਸਪਲਾਈ ਕੀਤਾ ਜਾਏਗਾ। ਇਸ ਨਾਲ ਮਹਾਨਗਰ 'ਚ ਲੱਗੇ 1000 ਤੋਂ ਜ਼ਿਆਦਾ ਜੋ ਟਿਊਬਵੈੱਲ ਹੈ, ਉਹ ਚਲਾਉਣ ਤੇ ਖਰਚ ਹੋਣ ਵਾਲੀ ਬਿਜਲੀ ਦੀ ਬਚਤ ਹੋਏਗੀ। ਮਹਾਨਗਰ ਦੇ ਲੋਕਾਂ ਨੂੰ 24 ਘੰਟੇ ਵਾਟਰ ਸਪਲਾਈ ਦੀ ਸੁਵਿਧਾ ਦੇਣ ਦਾ ਜੋ ਸੁਪਨਾ ਹੈ, ਉਹ 10 ਸਾਲ ਪਹਿਲਾਂ ਦਿਖਾਇਆ ਗਿਆ ਸੀ, ਪਰ ਇਸ ਪ੍ਰੋਜੈਕਟ ਦੇ DPR ਬਣਾਉਣ 'ਚ ਕਾਫੀ ਸਮਾਂ ਲੱਗ ਗਿਆ ਤੇ ਫਿਰ ਫੰਡ ਦੀ ਕਮੀ ਦੇ ਮੱਦੇਨਜ਼ਰ ਫਾਈਲ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਗਿਆ ਸੀ।